ਜਿੱਥੇ ਪੂਰੇ ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲ ਦਿੱਤਾ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਤਾਂ ਉੱਥੇ ਹੀ ਕਿਸਾਨਾਂ ਦੇ ਜਿਹੜੇ ਚਿਹਰੇ ਨੇ ਉਹਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ। ਦੱਸਦੇ ਕਿ ਤੁਹਾਡੇ ਨਾਲ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਤਸਵੀਰਾਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਆਪਣੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਮੰਡੀ ਦੇ ਵਿੱਚ ਡੇਗੀ ਹੋਈ ਸੀ ਕਿ ਜਦੋਂ ਰਾਤ ਹਨੇਰੀ, ਝੱਖੜ ਤੇ ਮੀਂਹ ਪਿਆ ਹੈ ਤਾਂ ਸਾਰੀ ਜਿਹੜੀ ਖੁੱਲੇ ਅਸਮਾਨ ਦੇ ਵਿੱਚ ਪਈ ਹੋਈ ਫਸਲ ਸੀ ਭਿੱਜ ਕੇ ਖਰਾਬ ਹੋ ਗਈ ਹੈ। ਤਾਂ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਦੇ ਵੱਲੋਂ ਤਾਂ ਪ੍ਰਬੰਧ ਕੀਤੇ ਜਾਂਦੇ ਨੇ, ਪਰ ਕਮੇਟੀਆਂ ਦੇ ਵੱਲੋਂ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਰਕੇ ਜਿਹੜੀ ਸਾਡੀ ਜਿਹੜੀ ਕਣਕ ਦੀ ਫਸਲ ਹੈ ਸਾਰੀ ਖਰਾਬ ਹੋਣ ਦੇ ਕੰਗਾਰ ਤੇ ਹੈ। ਕੋਈ ਵੀ ਇੱਥੇ ਜਿਹੜਾ ਇੰਤਜ਼ਾਮ ਨਹੀਂ ਕੀਤਾ ਗਿਆ। ਸਾਨੂੰ ਕੋਈ ਆਪਣੀਆਂ ਕਣਕ ਦੀਆਂ ਜਿਹੜਾ ਬਾਰਦਾਨਾ ਭਰਿਆ ਹੋਇਆ ਸੀ ਉਸ ਨੂੰ ਢੱਕਣ ਦੇ ਵਾਸਤੇ ਕੋਈ ਪੱਲੜੀ, ਕੋਈ ਤਰਪਾਲਾਂ ਨਹੀਂ ਦਿੱਤੀਆਂ ਗਈਆਂ। ਤਾਂ ਕਿਸਾਨਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ। ਉਸ ਦੇ ਬਾਅਦ ਕਿਸਾਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਰਾਤ ਬਰਸਾਤ ਹੋਈ ਹੈ, ਕਿਸ ਤਰ੍ਹਾਂ ਪ੍ਰਬੰਧ ਹੈ?
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਥਾਮੇ ਵਾਲਾ। ਰਾਤ ਬਰਸਾਤ ਹੋਈ ਹੈ, ਦਿਨ ਚੜ੍ਹ ਕੇ ਦਿਨ ਚੜ੍ਹਦੇ ਨਾਲ ਮੈਂ ਟਰਾਲੀ ਲੈ ਕੇ ਮੰਡੀ ਜਾਇਆ, ਮੰਡੀ 'ਚ ਪਾਣੀ ਪਾਣੀ ਫਿਰਦਾ। ਅਜੇ ਤੱਕ ਕੋਈ ਸਰਕਾਰ ਆਪਣੇ ਮਾਰਕੀਟ ਕਮੇਟੀ ਦਾ ਕੋਈ ਅਧਿਕਾਰੀ, ਕੋਈ ਪ੍ਰਬੰਧਕ ਅਜੇ ਤੱਕ ਕਿਸੇ ਨੇ ਕੋਈ ਗੇੜਾ ਨਹੀਂ ਮਾਰਿਆ ਇੱਥੇ। ਤੇ ਮੰਡੀ 'ਚ ਇੰਨਾ ਬਾਰਦਾਨਾ, ਬੋਰੀਆਂ ਬੋਰੀਆਂ ਪਈਆਂ, ਢੇਰ ਲੱਗੇ ਪਏ ਆ ਤੇ ਜਗ੍ਹਾ ਲਾਉਣ ਨੂੰ ਹੈ ਨਹੀਂ। ਜੇ ਟਰਾਲੀਆਂ ਲਿਆਉਣੇ ਕੋਈ ਜਗ੍ਹਾ ਹੈ ਨਹੀਂ ਤੇ ਪਾਣੀ ਪਾਣੀ ਹੈਗਾ ਮੰਡੀ ਦੇ ਵਿੱਚ, ਬੋਰੀਆਂ ਪਾਣੀ 'ਚ ਡੁੱਬੀਆਂ ਪਈਆਂ।
ਤੇ ਪਾਣੀ ਡੁੱਬਣ ਕਰਕੇ ਬਰਸਾਤ ਹੋਈ ਹੈ, ਕੋਈ ਕਵਰ ਕਵਰ ਦਿੱਤਾ ਗਿਆ ਸੀ ਮੰਡੀ ਤੋਂ ਕੀ?
ਕੋਈ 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 ਕਵਰ ਨਹੀਂ ਆਇਆ, ਕੋਈ ਕੋਈ ਤਕਰਾਰ ਤੇ ਕਿਸੇ ਨੇ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉੱਤੋਂ ਜੋ ਸਰਕਾਰਾਂ ਆਪਦਾ ਇੰਤਜ਼ਾਮ ਕਰ ਦਿੰਦੀ ਆ, ਥੱਲੇ ਆ ਕੇ ਜਿਹੜੇ ਪ੍ਰਬੰਧਕ ਮਾਰਕੀਟ ਕਮੇਟੀ ਵਾਲੇ ਆ, ਕੋਈ ਇੱਧਰ ਝਾਕਦਾ ਜੀ। ਅੱਜ ਮੈਂ ਘੱਟ ਤੋਂ ਘੱਟ ਸੱਤ ਵਜੇ ਦਾ ਮੰਡੀ 'ਚ ਆਇਆ ਤੇ ਟਾਈਮ ਤੇ ਨਾ ਨੌ ਵਜੇ ਆਇਆ, ਹਜੇ ਤੱਕ ਇੱਥੇ ਕੋਈ ਕਿਸੇ ਨੇ ਕੋਈ ਗੇੜਾ ਨਹੀਂ ਮਾਰਿਆ, ਕੋਈ ਲੈਣਾ ਨਹੀਂ, ਕੋਈ ਦੇਣਾ।
ਕੀ ਮੰਗ ਕਰਦੇ?
ਮੰਗ ਕਰਦੇ ਆ ਕੇ ਪਹਿਲਾਂ ਤਾਂ ਆ ਕੇ ਮਾਰਕੀਟ ਕਮੇਟੀ ਵਾਲੇ ਉਹਨਾਂ ਨਾਲ ਗੱਲ ਕਰੀਏ, ਵੇਖੀਏ ਵੀ ਕੀ ਗੱਲ ਹੈ, ਕਿਉਂ ਨਹੀਂ ਚੁਕਾਈ ਕਰਾਉਂਦੇ। ਪੰਦਰਾਂ ਦਿਨ ਦਾ ਜੋ ਦਾਣੇ ਹਾੜੀ ਆਈ ਹੈ ਇੱਥੇ, ਇਹ ਕਣੀ ਇੱਕ ਵੀ ਨਹੀਂ ਡਿੱਗੀ ਤੇ ਹੁਣ ਰਾਤ ਹੀ ਬਰਸਾਤ ਹੋਈ, ਹਜੇ ਤੱਕ ਵੀ ਬਾਰਦਾਨਾ ਵੇਖੋ ਮੰਡੀ 'ਚ ਬੋਰ ਹੀ ਬੋਰ ਬਾਹਰ ਲੱਗੇ ਪਏ ਆ, ਕੋਈ ਨਹੀਂ ਝੱਕਿਆ ਅਜੇ ਤੱਕ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਬਰਸਾਤ ਹੋਈ ਹੈ ਰਾਤ?
ਮੇਰਾ ਨਾਮ ਵੀ ਸਾਹਿਲ ਆ ਤੇ ਮੈਂ ਲੋਕਲ ਹੀ ਕਣਕ ਲੈ ਕੇ ਆਇਆ ਤੇ ਸਰਕਾਰਾਂ ਅੱਗੋਂ ਦਿੰਦੀਆਂ ਤੇ ਮਾਰਕੀਟ ਕਮੇਟੀ ਵੱਲੋਂ ਕੋਈ ਪ੍ਰਬੰਧ ਨਹੀਂ। ਗੋਡੇ ਗੋਡੇ ਪਾਣੀ ਖੜਾ, ਵੇਖ ਸਕਦੇ ਹੋ ਤੁਸੀਂ, ਤੇ ਹੁਣ ਫਸਲ ਖਰਾਬ ਹੋ ਜਾਂਦੀ ਹੈ ਜੀ, ਆਹ ਵੇਖ ਲਓ ਬਸ।
ਉਹ ਜਿਹੜੀ ਗੱਲ ਕੀਤੀ
ਉਹ ਕੁਛ ਨਹੀਂ ਦਿੱਤੇ ਗਏ ਜੀ ਕਵਰ ਢਕਣ ਲਈ, ਤੁਹਾਡੇ ਸਾਹਮਣੇ ਵੀ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਮਾਰਕੀਟ ਕਮੇਟੀ ਵੱਲੋਂ ਜੀ। ਹਾਂਜੀ।
ਸਰਕਾਰਾਂ ਵੱਲੋਂ ਪ੍ਰਬੰਧ ਕੀਤੇ ਜਾਂਦੇ ਆ ਪੂਰੇ?
ਸਰਕਾਰਾਂ ਵੱਲੋਂ ਤਾਂ ਪੂਰੇ ਪ੍ਰਬੰਧ ਕੀਤੇ ਜਾਂਦੇ ਆ ਜੀ, ਪਰ ਮਾਰਕੀਟ ਕਮੇਟੀ ਵੱਲੋਂ ਕੋਈ ਪ੍ਰਬੰਧ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਮਾਰਕੀਟ ਕਮੇਟੀ ਨੂੰ ਸੁਧਾਰ ਕਰਨਾ ਚਾਹੀਦਾ ਜੀ।
ਕੀ ਅਮ, ਅ, ਠੇਕੇਦਾਰ ਨਹੀਂ ਲੈ ਕੇ ਤੇ ਤੁਹਾਡੀ ਲੈ ਕੇ ਤੁਸੀਂ ਇੰਸਪੈਕਟਰ ਦਾ ਨੋਟਿਸ ਕਿਉਂ ਨਹੀਂ ਕਰਦੇ? ਠੇਕੇਦਾਰਾਂ ਦੇ ਨੋਟਿਸ ਕੱਢੋ ਤੁਸੀਂ।
ਮੇਰੀ ਗੱਲ ਨੋਟਸ ਉਹਦਾ ਉਹਦਾ ਕਾਗਜ਼ ਆਈ, ਨੋਟਸ ਚੰਗੀ ਤਰ੍ਹਾਂ ਕੱਢਣ ਦਾ ਮਜਾਲ ਕੇ ਠੇਕੇਦਾਰ ਇਸ ਤਰ੍ਹਾਂ ਕਰ ਲੈਣਾ। ਆਹ ਤਾਂ ਤੁਸੀਂ ਇੱਕ ਫਾਰਮੈਲਿਟੀ ਪੂਰੀ ਕਰ ਰਹੇ ਹੋ ਤੁਸੀਂ। ਅਸੀਂ ਸਾਡੇ ਬੰਦੇ ਨੇ ਕੋਈ ਨਹੀਂ ਮਾਲ ਤੁਸੀਂ ਇਸ ਤਰ੍ਹਾਂ ਚੁਕਾਣਾ, ਨਹੀਂ ਤਾਂ ਅਸੀਂ ਮੰਡੀ ਬੰਦ ਕਰਨ ਲੱਗੇ ਜੀ। ਅਸੀਂ ਨਹੀਂ ਬਿਲਕੁਲ ਕੰਮ ਕਰਨਾ, ਨਾ ਹੀ ਪਾਣੀ ਚੋਂ ਮ- ਗੱਟੇ ਕੱਢਣੇ। ਲੇਬਰ ਕਾਹਤੋਂ ਖੱਜਲ ਖਰਾਬ ਹੋਈ? ਲੇਬਰ ਕਿਹਦੇ ਕੋਲ ਹੈਗੀ ਹੈ? ਕੌਣ ਕਦੂ ਉਹਦੇ ਮੇਰੇ ਉਹਦਾ ਤਿੰਨ ਕੇ ਚਾਰ ਰੁਪਏ ਗੱਟਾ ਕੌਣ ਦਊ? ਅਸੀਂ ਬਿਲਕੁਲ ਨਹੀਂ ਕਰਨਾ। ਤੁਸੀਂ ਆਪਦਾ ਬੰਦਾ ਲਾਓ ਤੇ ਆਪੇ ਕਰਾਓ।